ਸਤਿ ਸ਼੍ਰੀ ਅਕਾਲ ਜੀ ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ ਕਿ ਪੂਰੇ ਪੰਜਾਬ ਦੇ ਵਿੱਚ ਸਰਪੰਚੀ ਦੀਆਂ ਚੋਣਾਂ ਹੋ ਰਹੀਆਂ ਨੇ ਅਤੇ ਮੂਸੇ ਪਿੰਡ ਤੋਂ ਵੀ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਸੀ ਕਿ ਬਾਪੂ ਬਲਕੌਰ ਸਿੰਘ ਨੂੰ ਸਰਬਸੰਮਤੀ ਦੇ ਨਾਲ ਸਰਪੰਚ ਬਣਾਇਆ ਗਿਆ, ਜਿਸ ਤੋਂ ਬਾਅਦ ਬਾਪੂ ਬਲਕੌਰ ਸਿੰਘ ਨੇ ਚੋਣਾਂ ਲੜਨ ਤੋਂ ਮਨਾ ਕਰ ਦਿੱਤਾ, ਕਿਉਂਕਿ ਕੁਝ ਲੋਕ ਸਰਬਸੰਮਤੀ ਲਈ ਰਾਜੀ ਨਹੀਂ ਸੀ ਹੋ ਰਹੇ ਅਤੇ ਬਾਪੂ ਬਲਕੌਰ ਸਿੰਘ ਨੇ ਕਿਹਾ ਸੀ ਕਿ ਮੈਂ ਚੋਣਾਂ ਨਹੀਂ ਲੜਨੀਆਂ ਅਤੇ ਜੇਕਰ ਤੁਸੀਂ ਮੈਨੂੰ ਸਰਪੰਚ ਬਣਾਉਣਾ ਚਾਹੁੰਦੇ ਹੋ ਤਾਂ ਸਰਬਸੰਮਤੀ ਦੇ ਨਾਲ ਬਣਾ ਦਿਓ। ਇਸ ਦੇ ਬਾਵਜੂਦ ਵੀ ਸਰਬਸੰਮਤੀ ਨਹੀਂ ਹੋ ਪਾਈ, ਜਿਸ ਤੋਂ ਬਾਅਦ ਬਾਪੂ ਬਲਕੌਰ ਸਿੰਘ ਨੇ ਚੋਣਾਂ ਲੜਨ ਤੋਂ ਮਨਾ ਕਰ ਦਿੱਤਾ। ਪਰ ਦੋਸਤੋ, ਕੁਝ ਲੋਕ ਮੂਸੇ ਪਿੰਡ ਦੇ ਲੋਕਾਂ ਨੂੰ ਲਾਹਨਤਾਂ ਪਾ ਰਹੇ ਨੇ, ਕਿਉਂਕਿ ਮੂਸੇ ਪਿੰਡ ਨੂੰ ਮਸ਼ਹੂਰ ਕਰਨ ਵਾਲਾ ਸਿੱਧੂ ਮੂਸੇਵਾਲਾ, ਉਹਦੇ ਪਿਤਾ ਜੀ ਚੁਣਾਵ ਦੇ ਵਿੱਚ ਖੜੇ ਹੋਏ ਸੀ ਤੇ ਲੋਕਾਂ ਨੇ ਸਰਬਸੰਮਤੀ ਵਿੱਚ ਵੀ ਉਹਨਾਂ ਨੂੰ ਸਰਪੰਚ ਨਹੀਂ ਚੁਣਿਆ। ਤੇ ਦੋਸਤੋ, ਤੁਸੀਂ ਸੋਚ ਸਕਦੇ ਹੋ ਕਿ ਇੱਥੋਂ ਦੇ ਲੋਕਾਂ ਦੀ ਕਿੱਦਾਂ ਦੀ ਮੈਂਟੈਲਿਟੀ ਹੈ ਕਿ ਇੱਕ ਬੰਦੇ ਨੇ ਜਿਹਨੇ ਪੂਰੀ ਦੁਨੀਆ ਦੇ ਵਿੱਚ ਪਿੰਡ ਦਾ ਨਾਮ ਰੋਸ਼ਨ ਕੀਤਾ ਹੋਵੇ, ਉਸ ਪਿੰਡ ਦੇ ਲੋਕਾਂ ਨੇ ਉਸ ਵਿਅਕਤੀ ਨੂੰ ਸਰਪੰਚ ਤੱਕ ਨਹੀਂ ਚੁਣਿਆ। ਕਿਉਂਕਿ ਦੋਸਤੋ, ਤੁਹਾਨੂੰ ਵੀ ਪਤਾ ਹੈ ਕਿ ਸਰਪੰਚੀ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਹੜਕੰਪ ਮਚਿਆ ਹੋਇਆ ਹੈ ਅਤੇ ਸਰਪੰਚੀ ਤੇ ਕਾਫੀ ਬੋਲੀਆਂ ਵੀ ਲੱਗ ਰਹੀਆਂ ਨੇ ਅਤੇ ਕਈ ਥਾਵਾਂ ਤੇ ਸਰਬਸੰਮਤੀ ਵੀ ਹੋਈ ਹੈ, ਪਰ ਬਹੁਤ ਥਾਵਾਂ ਤੇ ਇਦਾਂ ਹੀ ਵਿਵਾਦ ਛਿੜਿਆ ਹੈ। ਪਰ ਪਿੰਡ ਮੂਸੇਵਾਲੇ ਵਿੱਚ ਇਹ ਕੰਮ ਨਹੀਂ ਸੀ ਹੋਣਾ ਚਾਹੀਦਾ, ਕਿਉਂਕਿ ਜਿਹੜੇ ਵਿਅਕਤੀ ਨੇ ਪੂਰੀ ਦੁਨੀਆ ਦੇ ਵਿੱਚ ਪਿੰਡ ਦਾ ਨਾਮ ਰੋਸ਼ਨ ਕੀਤਾ ਹੈ, ਉਸ ਵਿਅਕਤੀ ਦੇ ਪਿਤਾ ਨੂੰ ਹੀ ਸਰਪੰਚ ਨਹੀਂ ਚੁਣਿਆ ਗਿਆ। ਬਾਕੀ ਦੋਸਤੋ, ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਬਾਰੇ, ਕਮੈਂਟ ਕਰਕੇ ਜਰੂਰ ਦੱਸਿਓ ਜੀ ਅਤੇ ਇਸ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਰੱਬ ਰਾਖਾ।